Amritsar ਤੇ ਬਟਾਲਾ ਦੇ ਵਿੱਚ ਅਪਰਾਧੀਆਂ ਦੀ ਦਹਿਸ਼ਤ ਹੈ ਤੇ Amritsar ਦੇ ਗੇਟ ਹਕੀਮਾ ਦੇ ਵਿੱਚ ਅਪਰਾਧੀਆਂ ਨੇ ਥਾਣੇ ਦੇ ਬਾਹਰ ਇੱਕ ਨੌਜਵਾਨ ਨੂੰ ਗੋਲੀਆਂ ਮਾਰੀਆਂ, ਉਸ ਦਾ ਕਤਲ ਕਰ ਦਿੱਤਾ। ਉੱਥੇ ਹੀ ਬਟਾਲਾ ਤੋਂ ਇੱਕ ਖਬਰ ਸਾਹਮਣੇ ਆਈ, ਜਿੱਥੇ ਨਸ਼ੇੜੀਆਂ ਨੇ ਤੇਜ਼ਧਾਰ ਹਥਿਆਰ ਦੇ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ।
ਹਸਪਤਾਲ ਦੇ ਅੰਦਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੁੱਤ ਤੇ ਹਮਲੇ ਦੀ ਸੂਚਨਾ ਤੇ ਨੌਜਵਾਨ ਦੀ ਮਾਂ ਹਸਪਤਾਲ ਪਹੁੰਚ ਗਈ। ਸਾਹਮਣੇ ਬੇਟੇ ਦੀ ਲਾਸ਼ ਵੇਖ ਕੇ ਬੇਸੁੱਧ ਹੋ ਗਈ ਅਤੇ ਜ਼ੋਰ-ਜ਼ੋਰ ਦੇ ਨਾਲ ਚੀਕਣ ਲੱਗੀ। ਮਾਮਲਾ ਬੀਤੀ ਰਾਤ ਦਾ ਹੈ ਜਦੋਂ ਮੁਲਜ਼ਮਾਂ ਨੇ ਥਾਣੇ ਦੇ ਬਾਹਰ ਨੌਜਵਾਨ ਤੇ ਫਾਇਰਿੰਗ ਕੀਤੀ। ਯੁਵਕ ਬਚਣ ਦੇ ਲਈ ਥਾਣੇ ਦੇ ਵੱਲ ਭੱਜਿਆ ਸੀ ਤਾਂ ਗੋਲੀ ਲੱਗਣ ਦੇ ਨਾਲ ਜ਼ਖਮੀ ਨੌਜਵਾਨ ਦੀ ਹਸਪਤਾਲ ਪਹੁੰਚ ਕੇ ਮੌਤ ਹੋ ਗਈ। ਹਾਲਾਂਕਿ ਪੁਲਿਸ ਮੁਲਾਜ਼ਮਾਂ ਨੇ ਹੀ ਉਸ ਨੂੰ ਹਸਪਤਾਲ ਪਹੁੰਚਾਇਆ।
ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਡਿਸੀਜ਼ਡ ਵੀਨੂ ਆਪਣੇ ਦੋ ਦੋਸਤ ਹਰਜੀਤ ਅਤੇ ਸੰਜੂ ਦੇ ਨਾਲ ਆਪਣੀ ਗੱਡੀ ਵਿੱਚ ਟਰੈਵਲ ਕਰ ਰਿਹਾ ਸੀ, ਜਦ ਦੋਸ਼ੀ ਬਾਈਕ ਤੇ ਸਵਾਰ ਹੋ ਕੇ ਉਹਨਾਂ ਨੇ ਅ, ਵੀਨੂ ਨੂੰ ਗੋਲੀ ਮਾਰੀ, ਜਿਹਦੇ ਕਾਰਨ ਉਹਦੀ ਮੌਤ ਹੋ ਗਈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਇਹ ਵਜ੍ਹਾ ਆਈ ਹੈ ਕਿ ਜਿਹੜੇ ਦੋਸ਼ੀ ਸੀ, ਉਹਨਾਂ ਦਾ ਵੀਨੂ ਦੇ ਨਾਲ ਜਿਹੜੇ ਸਾਥੀ ਸੀ, ਉਹਨਾਂ ਦੇ ਨਾਲ ਪੁਰਾਣੀ ਅ, ਰੰਜਿਸ਼ ਸੀ, ਜਿਹਦੇ ਕਾਰਨ ਉਹ ਉਹਨਾਂ ਨੂੰ ਟਾਰਗੇਟ ਕਰਨਾ ਚਾਹੁੰਦੇ ਸੀ।
ਬੇਸ਼ੱਕ ਪੁਲਿਸ ਕਤਲ ਨੂੰ ਆਪਸੀ ਰੰਜਿਸ਼ ਦੱਸ ਰਹੀ ਹੈ, ਪਰ ਮ੍ਰਿਤਕ ਦੀ ਮਾਂ ਨੇ ਪੈਸਿਆਂ ਦੇ ਲੈਣ-ਦੇਣ ਦਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਦੂਜੇ ਧਿਰ ਨੇ ਪੈਸੇ ਨਹੀਂ ਦੇਣ ਤੇ ਅੰਜਾਮ ਭੁਗਤਣ ਦੀ ਉਹਨਾਂ ਦੇ ਪੁੱਤ ਨੂੰ ਧਮਕੀ ਦਿੱਤੀ ਸੀ।
ਕੋਈ ਜਾਂ ਕੋਈ ਲੜਾਈ? ਹਾਂ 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 ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਨਾ ਇੱਕ ਫੋਨ ਆਇਆ ਵਾ, ਕਹਿੰਦਾ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ ਮੈਨੂੰ ਤੇ ਆਪਾਂ ਕਿਤੇ ਨਿਕਲਣਾ, ਆਪਾਂ ਜ਼ਮਾਨਤ ਤੇ ਆਏ ਹੋਏ ਆ। ਉਹਨਾਂ ਨੂੰ ਪਤਾ ਸੀਗਾ ਕਿ ਲੋਗੀ ਨੂੰ ਅਸੀਂ ਤਿੰਨ ਲੱਖ ਰੁਪਇਆ ਇਹਨੂੰ ਪੰਦਰਾਂ ਮਿੰਟਾਂ 'ਚ ਕਰਾ ਦਿੱਤਾ ਸੀ ਅਰੇਂਜਮੈਂਟ। ਉਹ ਰਿਕਾਰਡਿੰਗ ਹੋਣੀ ਮੇਰੇ ਕੋਲ ਵੀ ਹੈਗੀ ਵੀ ਸਾਨੂੰ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ, ਅਸੀਂ ਜ਼ਮਾਨਤ ਤੇ ਆਏ ਆ, ਅਸੀਂ ਨਿਕਲਣਾ ਕਿਤੇ। ਇਹ ਕਹਿੰਦਾ ਵੀ ਨਿਕਲਣਾ ਤਾਂ ਨਿਕਲੋ, ਮੇਰੇ ਕੋਲ ਕਿਉਂ ਮੰਗਦੇ ਪਏ? ਤੇ ਇਹ ਉਹ ਕਹਿੰਦੇ ਕਿ ਅਹ, ਚੱਲ ਕੋਈ ਨਹੀਂ, ਤੈਨੂੰ ਦੇਖ ਲਵਾਂਗੇ। ਮੇਰੇ ਕੋਲ ਹੈਗੀ ਰਿਕਾਰਡਿੰਗ ਹੈਗੀ ਮੇਰੇ ਫੋਨ 'ਚ।
ਨੌਜਵਾਨ ਹੱਤਿਆਕਾਂਡ ਦੇ ਵਿੱਚ ਕਾਰਵਾਈ ਕਰਦੇ ਹੋਏ ਪੁਲਿਸ ਨੇ ਮੁਲਜ਼ਮਾਂ ਦੇ ਇੱਕ ਸਾਥੀ ਨੂੰ ਕਾਬੂ ਕੀਤਾ ਹੈ। ਨਾਲ ਹੀ ਬਾਈਕ ਸਵਾਰ ਹਮਲਾਵਰਾਂ ਦੀ ਪਛਾਣ ਵੀ ਕਰ ਲਈ ਗਈ ਹੈ ਅਤੇ ਪੁਲਿਸ ਨੇ ਉਸ ਨੂੰ ਜਲਦੀ ਹੀ ਕਾਬੂ ਕਰਨ ਦਾ ਦਾਅਵਾ ਕੀਤਾ ਹੈ। Amritsar ਤੋਂ ਬਿਊਰੋ ਰਿਪੋਰਟ, news eighteen punjab.
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਾਂਗੇ ਤੇ ਖਬਰ ਹੈ ਬਟਾਲਾ ਤੋਂ। ਬਟਾਲਾ ਦੇ ਗੁਰੂ ਨਾਨਕ ਨਗਰ ਦੇ ਇੱਕ ਨੌਜਵਾਨ ਨੂੰ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਰੋਕਣਾ, ਨਸ਼ਾ ਨਾ ਕਰੋ, ਇਹ ਰੋਕਣਾ ਮਹਿੰਗਾ ਪੈ ਗਿਆ। ਅਗਲੇ ਹੀ ਦਿਨ ਬਦਮਾਸ਼ਾਂ ਨੇ ਕਿਰਚਾ ਮਾਰ ਕੇ ਇਸ ਨੌਜਵਾਨ ਦਾ ਕਤਲ ਕਰ ਦਿੱਤਾ।
ਪਰਿਵਾਰ ਬੇਸੁੱਧ ਹੈ, ਮਾਂ ਦੁਹਾਈ ਦੇ ਰਹੀ ਹੈ, ਲੋਕੋ ਨਸ਼ਾ ਨਾ ਕਰੋ।
ਨਸ਼ੇ ਕਰਕੇ ਮੇਰੇ ਪੁੱਤ ਨੂੰ ਮਾਰ ਗਏ। ਇਹ ਮਾਂ ਨੌਜਵਾਨ ਹਸਨਦੀਪ ਸਿੰਘ ਦੀ ਹੈ, ਜੋ ਨੌਜਵਾਨ ਦੇ ਕਤਲ ਤੋਂ ਬਾਅਦ ਸੁਰਤ ਗਵਾ ਬੈਠੀ ਹੈ। ਇਲਜ਼ਾਮ ਨੇ ਕਿ ਨੌਜਵਾਨ ਦਾ ਨਸ਼ੇ ਦੇ ਆਦੀ ਬਦਮਾਸ਼ਾਂ ਨੇ ਕਿਰਚਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ, ਜਿਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ
ਉੱਥੇ ਅਮਲੀ ਬਹਿੰਦੇ, ਉਹਨਾਂ ਨਾਲ ਕੁਝ ਮਾੜਾ ਚੰਗਾ ਆਖਿਆ ਵੀ ਇੱਥੇ ਨਾ ਬਹਿ ਕਰੋ। ਇਸੇ ਗੱਲ ਦੇ ਚੱਕਰ 'ਚ ਪਰਸੋਂ ਦੀ ਗੱਲ ਹੈ, ਰਣਜੀਤ ਸਿੰਘ ਇਹਦੇ ਮਗਰ ਪੈ ਗਏ, ਇਹ ਭੱਜ ਕੇ ਘਰ ਆਇਆ। ਚਲੋ ਦਿਨ ਲੰਘ ਗਿਆ, ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ। ਜਿਹੜਾ ਬੰਦਾ ਉਦਣ ਇਹਦੇ ਮਗਰ ਦਾਤਰ ਲੈ ਕੇ ਪਿਆ ਸੀ ਪਰਸੋਂ, ਉਹ ਫਿਰ ਕੱਲ੍ਹ ਆ ਗਿਆ। ਓਨੇ ਚਿਰ ਨੂੰ ਅਸੀਂ ਆਖਿਆ ਸਾਡਾ ਬੇਟਾ ਫਿਰ ਗਿਆ, ਅਸੀਂ ਫਿਰ ਮਗਰ ਗਏ, ਉਹਨੂੰ ਇਹ ਫੜ ਕੇ ਖਲੋਤਾ ਸੀ, ਗੱਲਾਂ ਹੀ ਕਰਨ ਡਏ। ਉਹਨੇ ਫੋਨ ਕਰਕੇ ਓਨੇ ਚਿਰ ਨੂੰ ਪੰਜ ਚਾਰ ਬੰਦੇ ਹੋਰ ਮੰਗਾ ਲਏ। ਵੇਂਦੇ ਵੇਂਦੇ ਪੈਂਤੀ ਚਾਲੀ ਮੁੰਡੇ ਹੋ ਗਏ। ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ।
ਬਟਾਲਾ ਦੇ ਗੁਰੂ ਨਾਨਕ ਨਗਰ ਭੁੱਲਰ ਰੋਡ ਦਾ ਹੈ। ਨੌਜਵਾਨ ਦੀ ਉਮਰ ਮਹਿਜ਼ ਬਾਈ ਸਾਲ ਸੀ, ਜੋ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕਰ ਰਿਹਾ ਸੀ ਤੇ ਜਦੋਂ ਹਸਨਦੀਪ ਘਰ ਤੋਂ ਬਾਹਰ ਕੁੱਤੇ ਨੂੰ ਰੋਟੀ ਖਵਾਉਣ ਗਿਆ ਤਾਂ ਉਹਨਾਂ ਬਾਪ ਪੁੱਤ ਦੋਵਾਂ ਤੇ ਹਮਲਾ ਕਰ ਦਿੱਤਾ।
ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ, ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਉਹ- ਉਹ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਵੀ ਇੱਥੇ ਨਸ਼ਾ ਨਹੀਂ ਕਰਨਾ ਹੈਗਾ, ਤੇ ਉਹ ਉਹਦਾ ਵਿਰੋਧ ਕਰਦੇ ਨੇ। ਉਹ ਉਹਨਾਂ ਦੀ ਇਸੇ ਰੰਜਿਸ਼ 'ਚ ਆ ਕੇ ਸਾਡੇ ਭਾਂਜੇ ਨੂੰ ਜਿਹੜਾ ਕ- ਕਤਲ ਕਰਤਾ ਜੀ।
ਅਜੇ ਤਫਤੀਸ਼ ਕਰ ਰਹੇ ਹਾਂ ਜੀ, ਨਸ਼ੇ ਵਾਲੀ ਗੱਲ ਇਹ ਸਾਹਮਣੇ ਨਹੀਂ ਆਈ। ਉਹ ਕਹਿੰਦੇ ਆ, ਪਰ ਉਹ ਤਫਤੀਸ਼ ਕਰਾਂਗੇ, ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇ ਹੀ ਕੌਣ ਹੈ।
ਮਾਮਲਾ ਦਰਜ ਕਰ ਲਿਆ?
ਹਾਂ, ਐਫ I R ਦਰਜ ਕਰਤੀ ਹੈ, ਤਫਤੀਸ਼ ਚੱਲ ਰਹੀ ਹੈ।
ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਵੀ ਇਸੇ ਬਦਮਾਸ਼ ਨੇ ਹਸਨਦੀਪ ਤੇ ਜਾਨਲੇਵਾ ਹਮਲਾ ਕੀਤਾ ਸੀ, ਜਿਸ 'ਚ ਵਾਲ-ਵਾਲ ਬਚ ਗਿਆ ਸੀ। ਤਾਂ ਪਰਿਵਾਰ 'ਚ ਹੋਰ ਹਸਨਦੀਪ ਦੀ ਇੱਕ ਭੈਣ ਅਤੇ ਇੱਕ ਛੋਟਾ ਭਰਾ ਹੈ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, news18 punjab.
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਚੇਨ ਸਨੈਚਿੰਗ ਦੇ ਬਾਰੇ ਤਾਂ ਤੁਸੀਂ ਖੂਬ ਸੁਣਿਆ ਹੋਵੇਗਾ, ਕਈ ਘਟਨਾਵਾਂ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਆਲੇ ਦੁਆਲੇ ਵੀ ਸ਼ਾਇਦ ਵਾਪਰੀਆਂ ਹੋਣ, ਪਰ ਲੁਧਿਆਣਾ ਦੇ ਵਿੱਚ ਬੇਖੌਫ ਬਦਮਾਸ਼ਾਂ ਨੇ ਹਥਿਆਰ ਦੇ ਦਮ ਦੇ ਉੱਤੇ ਆਈ ਟਵੰਟੀ ਕਾਰ ਹੀ ਖੋਹ ਲਈ। ਅਪਰਾਧੀਆਂ ਦੇ ਹੌਸਲੇ ਨੇ ਬੁਲੰਦ ਨੇ ਕਿ ਉਹਨਾਂ ਨੇ ਕਾਰ ਦੇ ਵਿੱਚ ਬੈਠੀ ਮਹਿਲਾ ਨੂੰ ਵੀ ਬੰਧਕ ਬਣਾਉਣ ਦੀ ਕੋਸ਼ਿਸ਼ ਕੀਤੀ ਸੀ।
ਲੁਧਿਆਣਾ ਦੇ ਮਿੱਡਾ ਚੌਂਕ ਦੇ ਕੋਲ ਇਹ ਉਹੀ ਥਾਂ ਹੈ ਜਿੱਥੇ ਕਾਰ ਸਨੈਚਿੰਗ ਦੀ ਵਾਰਦਾਤ ਵਾਪਰੀ। ਪਤੀ ਪਤਨੀ ਆਪਣੀ ਆਈ ਟਵੰਟੀ ਗੱਡੀ 'ਚ ਇਸ ਦੁਕਾਨ ਤੇ ਦਵਾਈ ਖਰੀਦਣ ਲਈ ਆਏ ਸੀਗੇ। ਦਵਾਈ ਖਰੀਦਣ ਤੋਂ ਬਾਅਦ ਜਦੋਂ ਪਤਨੀ ਖਾਣ ਦਾ ਸਮਾਨ ਲੈਣ ਲਈ ਗੱਡੀ ਤੋਂ ਹੇਠਾਂ ਉਤਰਦਾ ਹੈ ਤੇ ਪਤਨੀ ਕਾਰ ਦੇ ਅੰਦਰ ਹੀ ਮੌਜੂਦ ਰਹਿੰਦੀ ਹੈ। ਉਸ ਟਾਈਮ ਹੀ ਹਥਿਆਰਾਂ ਨਾਲ ਲੈਸ ਤਿੰਨ ਤੋਂ ਚਾਰ ਬਦਮਾਸ਼ ਆਉਂਦੇ ਨੇ ਤੇ ਕਾਰ 'ਚ ਜ਼ਬਰਦਸਤੀ ਐਂਟਰ ਹੋ ਜਾਂਦੇ ਨੇ। ਬਦਮਾਸ਼ਾਂ ਨੇ ਮਹਿਲਾ ਦੇ ਸਮੇਤ ਹੀ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮਹਿਲਾ ਦੇ ਵੱਲੋਂ ਚੀਕ ਚ ਹੇਠਾਂ ਉਤਾਰਿਆ, ਲੇਕਿਨ ਬਦਮਾਸ਼ ਕਾਰ ਲੈ ਕੇ ਉੱਥੋਂ ਫਰਾਰ ਹੋ ਗਏ।
ਚਾਰ ਮੁੰਡੇ ਆਏ, ਤਿੰਨ ਸੀ ਮੈਨੂੰ ਲੱਗਦਾ, ਤਿੰਨ ਸੀਗੇ, ਤਿੰਨ ਮੁੰਡੇ ਆਏ ਤੇ ਉਹਨਾਂ ਨੇ ਇੱਕਦਮ ਗੱਡੀ ਦਾ ਸ਼ੀਸ਼ਾ, ਨਸ਼ੇੜੀ ਟਾਈਪ ਸੀਗੇ ਪੂਰੇ ਹੀ, ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਅਹ, ਕਰ ਲਿਆ। ਮੈਂ ਇਦਾਂ ਦਾ ਕਿਹਾ, ਗਿੰਨੀ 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 ਗਿੰਨੀ, ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ, ਗਿੰਨੀ ਗਿੰਨੀ, ਉਹ ਤਾਂ ਬਹੁਤ ਭੱਜ ਚੱਲਿਆ ਤੇ ਮੇਰੇ ਹਸਬੰਡ ਨੇ ਮੈਨੂੰ ਉਹਨੇ ਇਦਾਂ ਦੇਖ ਲਿਆ, ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਸ ਲਿਆ।
ਗੱਡੀ ਬੰਦ ਲੌਕ ਕਰ ਲਈ ਅੰਦਰੋਂ।
ਉਹ ਤਾਂ ਗੱਡੀ ਲੱਤਾਂ ਤੇ ਚੜਾ ਦੇਣੀ ਸੀ ਸਾਡੇ ਦੋਨਾਂ ਦੇ। ਇਹੀ ਜਗ੍ਹਾ ਤੇ ਜਿੱਥੇ ਖੜੇ ਆ।
ਬਸ ਉਨੀ ਦੇਰ ਨੂੰ ਕੋਈ ਬੰਦੇ ਚਾਰ ਆਏ, ਵਿੱਚ ਬੈਠੇ, ਉਹਨਾਂ ਨੇ ਮੂੰਹ ਫੜ ਲਿਆ ਵਾਈਫ ਦਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ। ਤੇ ਉਨੀ ਦੇਰ ਨੂੰ ਮੈਂ ਮਗਰ ਦੇਖਿਆ ਤੋਂ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ, ਤੇ ਉਨੀ ਦੇਰ ਨੂੰ ਗੱਡੀ ਉਨੀ ਦੇਰ ਨੂੰ ਗੱਡੀ ਖਿੱਚ ਕੇ ਲੈ ਗਏ ਉਹ। ਹਾਂ, ਪੀ ਬੀ ਬਾਈ ਐਚ ਬਾਹਠ ਜ਼ੀਰੋ ਨੌ।
ਦੇਖੋ ਜੀ, ਜਾਂਚ ਤਾਂ ਪੁਲਿਸ ਵਾਲੇ ਤਾਂ ਸਾਰੇ ਜਾਂਚ 'ਚ ਜੁ- ਜੁਟ ਗਏ ਆ। ਹਾਂਜੀ, ਬਾਕੀ ਗਾਂਹ ਦਾ ਹੁਣ ਪਤਾ ਲੱਗੂਗਾ ਵੀ ਇਹ ਕੀ ਕਾਰਵਾਈ ਕਿੱਥੇ ਅ, ਖਤਮ ਹੁੰਦੀ ਹੈ ਤੇ ਕਦੋਂ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ ਤੇ ਇੱਥੋਂ ਦੇ ਆ, ਤਾਂ ਪੁਲਿਸ ਨੇ ਤਾਂ ਕਾਰਵਾਈ ਆਪਣੀ ਆਰੰਭਤੀ ਹੈ।
ਭੀੜ-ਭਾੜ ਵਾਲੀ ਥਾਂ ਤੇ ਬਦਮਾਸ਼ਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਵਾਰਦਾਤ ਦੀ ਖਬਰ ਮਿਲਦੇ ਹੀ ਪੁਲਿਸ ਮੌਕੇ ਤੇ।
ਤਾਂ ਉਹਦੇ ਸੰਬੰਧੀ ਮੈਂ A C P civil line, S H O division ਪੰਜ ਨੇ ਅਸੀਂ ਜਿੱਦਾਂ ਹੀ ਸੀ ਉਦਾਂ ਹੀ ਰਸ਼ਨ ਕੀਤੇ ਇੱਥੇ ਵੀ ਟੂ ਇਨਵੈਸਟੀਗੇਟ, ਤੇ ਹਲੇ ਅਸੀਂ ਜਸਟ ਮੌਕਾ ਦੇਖਿਆ। ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ, ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ, will keep you posted.
Police ਅਪਰਾਧੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਜਿਸ ਥਾਂ ਤੇ ਭੀੜ-ਭਾੜ ਵਾਲੇ ਇਲਾਕੇ 'ਚ ਇੱਕ ਮਹਿਲਾ ਦੇ ਨਾਲ ਬਦਮਾਸ਼ਾਂ ਦੇ ਵੱਲੋਂ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਇਸ ਤਰੀਕੇ ਨਾਲ ਬਦਮਾਸ਼ਾਂ ਨੂੰ ਲੈ ਕੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ ਤੇ ਵੱਡਾ ਸਵਾਲੀਆ ਨਿਸ਼ਾਨ, ਆਖਿਰ ਅਪਰਾਧੀਆਂ ਤੱਕ ਪੁਲਿਸ ਕਦੋਂ ਪਹੁੰਚੇਗੀ? ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, news18 punjab haryana.
ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਉਸ ਨੌਜਵਾਨ ਦੀ ਜੋ ਤਕਰੀਬਨ ਇੱਕ ਹਫ਼ਤੇ ਤੋਂ ਲਾਪਤਾ ਸੀ, ਤੇ ਜਦੋਂ ਕੀਰਤਪੁਰ ਸਾਹਿਬ ਦੇ ਵਿੱਚ ਉਸ ਦੇ ਬਾਰੇ ਪਤਾ ਲੱਗਿਆ ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰ ਗਿਆ।
ਕੀਰਤਪੁਰ ਸਾਹਿਬ ਦੇ ਭਾਖੜਾ ਡੈਮ ਦੇ ਵਿੱਚ ਜਦੋਂ ਲੋਕਾਂ ਨੇ ਇੱਕ ਨੌਜਵਾਨ ਦੀ ਲਾਸ਼ ਵੇਖੀ ਤਾਂ ਖਬਰ ਪੂਰੇ ਇਲਾਕੇ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ। ਕੀਰਤਪੁਰ ਸਾਹਿਬ ਤੋਂ ਨਿਕਲਣ ਵਾਲੀ ਭਾਖੜਾ ਨਹਿਰ ਦੇ ਟੌਪ ਘਾਟ ਦੇ ਵਿੱਚ ਲੋਕਾਂ ਨੂੰ ਇਹ ਲਾਸ਼ ਦਿਖੀ। ਲਾਸ਼ ਮਿਲਣ ਦੀ ਸੂਚਨਾ ਪੁਲਿਸ ਦੇ ਕੋਲ ਵੀ ਪਹੁੰਚੀ ਤੇ ਲਾਸ਼ ਨੂੰ ਡੈਮ ਦੇ ਵਿੱਚੋਂ ਕਢਵਾਇਆ ਗਿਆ। ਇਸ ਦੇ ਬਾਅਦ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ।
ਇਹਦੇ ਵਾਰਸ ਜਿਹੜੇ ਦਹਿਣੀ ਪਿੰਡ ਤੋਂ ਆਏ, ਉਹਨਾਂ ਤੋਂ ਪਤਾ ਲੱਗਿਆ ਇਹ ਇਹਦਾ ਨਾਮ ਹੈਗਾ ਰਾਮ ਸਿੰਘ ਪੁੱਤਰ ਫੌਜੀ ਰਾਮ, ਵਾਸੀ ਪਿੰਡ ਦਹਿਣੀ, ਤੇ ਲਾਸ਼ ਕਢਾ ਕੇ ਡੈਡ ਹਾਊਸ ਰਖਾ ਰਹੇ ਆ। ਆਫਟਰ ਪੋਸਟਮਾਰਟਮ ਇਹਨਾਂ ਦੇਵਾਂਗੇ, ਜੋ ਰਿਜ਼ਲਟ ਆਇਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੀ ਕਹਿਣਾ ਪਰਿਵਾਰ ਦੇ, ਕਦੋਂ ਲਾਪਤਾ ਹੋਇਆ ਸੀ?
ਪਰਿਵਾਰ ਕਹਿੰਦੇ ਹਫ਼ਤਾ ਹੋ ਗਿਆ ਜੀ ਗੁੰਮ ਹੋਏ ਨੂੰ।
ਜਿਸ ਨੌਜਵਾਨ ਦੀ ਲਾਸ਼ ਭਾਖੜਾ ਡੈਮ ਤੋਂ ਮਿਲੀ ਹੈ, ਉਹ ਨੌਜਵਾਨ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਲਾਪਤਾ ਸੀ। ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾ ਰੱਖੀ ਸੀ। ਨੌਜਵਾਨ ਦਾ ਨਾਮ ਰਾਮ ਸਿੰਘ ਹੈ। ਨੌਜਵਾਨ ਦੇ ਪਿਤਾ ਨੇ ਹੱਤਿਆ ਦਾ ਸ਼ੱਕ ਜਤਾਇਆ ਤੇ ਇਨਸਾਫ ਦੀ ਮੰਗ ਕੀਤੀ ਹੈ।
ਇਹਦੇ ਬਾਰੇ ਇਹੀ ਜਾਣਦਾ ਜੀ, ਪੂਰੀ ਪ੍ਰਦਰਸ਼ਨ ਦੀ ਉਹ ਇਨਕੁਆਰੀ ਹੋਣੀ ਚਾਹੀਦੀ। ਅੱਠ ਤਰੀਕ ਨੂੰ ਰਿਪੋਰਟ ਲਿਖਾਈ ਸੀ, ਕਿਉਂ ਨਹੀਂ, ਕਿੱਥੇ ਥਾ ਇਹ, ਕਿਆ ਨਹੀਂ ਥਾ, ਕਿਆ ਇਹਦੇ ਵਿੱਚ ਹੈ, ਕਿਆ ਨਹੀਂ, ਇਹਦੀ ਪੂਰੀ ਰਿਪੋਰਟ ਮਿਲਣੀ ਚਾਹੀਦੀ ਸਾਨੂੰ।
ਤੁਹਾਨੂੰ ਕਿਸੇ ਤੇ ਸ਼ੱਕ ਹੈ?
ਸ਼ੱਕ ਸਾਨੂੰ ਹਜੇ ਨਹੀਂ ਮੈਂ ਦੱਸ ਸਕਦਾ, ਬਾਅਦ ਵਿੱਚ ਦੱਸੂਗਾ ਜਦ ਰਿਪੋਰਟ ਆਊਗੀ।
ਅਜੇ ਤੱਕ ਪੋਸਟਮਾਰਟਮ ਰਿਪੋਰਟ ਨਹੀਂ ਆਈ। Police ਦਾ ਕਹਿਣਾ ਹੈ ਕਿ ਪੋਸਟਮਾਰਟਮ ਰਿਪੋਰਟ ਆਉਣ ਦੇ ਬਾਅਦ ਹੀ ਪਤਾ ਲੱਗੇਗਾ ਕਿ ਮੌਤ ਕਿਵੇਂ ਹੋਈ ਹੈ ਤੇ ਰਿਪੋਰਟ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਕੀਰਤਪੁਰ ਸਾਹਿਬ ਤੋਂ ਰਾਜਕੁਮਾਰ, news18 punjab.